ਇਹਨਾਂ ਹਿੰਮਤੀ ਲੋਕਾਂ ਨੂੰ ਸਲੂਟ, ਸਲਾਮ ਹੈ। ਤੁਸੀਂ ਇਹ ਦੇਖੋ, ਜਿੱਥੇ ਪਰਿੰਦਾ ਪਰ ਨਹੀਂ ਮਾਰਦਾ, ਉੱਥੇ ਇਹ ਲੋਕ ਅੱਧੀ ਰਾਤ ਨੂੰ ਜਿਹੜਾ ਪਾੜ ਹੈ ਉਹ ਪੂਰ ਰਹੇ ਨੇ। ਤੁਸੀਂ ਐਂ ਲੱਗਦਾ ਦਰਿਆ, ਤੁਹਾਨੂੰ ਐਂ ਲੱਗਦਾ ਕਿ ਕਿੰਨਾ ਚਾਨਣਾ ਹੈ, ਪਰ ਦੇਰ ਰਾਤ ਦੀਆਂ ਤਸਵੀਰਾਂ ਨੇ। ਦੇਖੋ ਕਿਵੇਂ ਹੜ੍ਹ ਤੋਂ ਬਚਣ ਦੇ ਲਈ, ਸਤਲੁਜ ਦੀ ਮਾਰ ਤੋਂ ਬਚਣ ਦੇ ਲਈ ਰਾਤ ਨੂੰ ਜਿਹੜਾ ਉਹ ਬੰਨ੍ਹ ਪੂਰਿਆ ਜਾ ਰਿਹਾ। ਇਹ ਤਸਵੀਰਾਂ ਨੇ, ਦੇਖੋ ਤੁਸੀਂ, ਲੋਕ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਬਚਾਉਣ ਦੇ ਲਈ, ਆਪਣੀਆਂ ਜ਼ਮੀਨਾਂ ਬਚਾਉਣ ਦੇ ਲਈ ਲੱਗੇ ਹੋਏ ਨੇ। ਤਾਂ ਦੇਖੋ ਟਰੈਕਟਰਾਂ ਦੇ ਨਾਲ, ਕੋਈ ਸਰਕਾਰ, ਕੋਈ ਪ੍ਰਸ਼ਾਸਨ ਨਹੀਂ ਪੁੱਜਾ, ਪਰ ਇਸ ਵੇਲੇ ਜਿਹੜੇ ਹਾਲਾਤ ਨੇ ਉਹ ਬਹੁਤ ਤਰਸਯੋਗ ਨੇ। ਆਹ ਦੇਖੋ ਲਾਈਟਾਂ ਜਗਾ ਕੇ, ਆਹ ਦੇਖੋ, ਇਹ ਪੰਜਾਬ ਦੇ ਨੌਜਵਾਨ ਨੇ, ਇਹ ਪੰਜਾਬ ਦੀ ਉਹ ਜਵਾਨੀ ਹੈ ਜਿਹਨੂੰ ਉੜਤਾ ਪੰਜਾਬ ਕਹਿੰਦੇ ਆ। ਦੇਖੋ ਰਾਤ ਦੀਆਂ ਤਸਵੀਰਾਂ ਨੇ। ਦੇਖੋ ਤੁਸੀਂ, ਇਹ ਬੱਚੇ ਲੱਗੇ ਹੋਏ ਨੇ, ਦੇਖੋ, ਇਹ ਆਪਣੀ ਜ਼ਿੰਦਗੀ ਬਚਾਉਣ ਦੇ ਲਈ ਨੇ। ਦੇਖੋ। ਆਹ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਦੇਖੋ ਕਿ ਕਿਸ ਤਰ੍ਹਾਂ ਆਪਣੇ ਆਪ ਨੂੰ, ਦੇਖੋ ਪਾਣੀ ਦੀ ਆਵਾਜ਼, ਸਤਲੁਜ ਪਾਣੀ ਦਾ ਵਹਾਅ ਲਗਾਤਾਰ ਵੱਧ ਰਿਹਾ ਤੇ ਤੇਜ਼ ਹੋ ਰਿਹਾ ਹੈ, ਪਰ ਇਹ ਲੋਕ ਆਪਣੇ ਆਪ ਨੂੰ ਬਚਾਉਣ ਦੇ ਲਈ ਲਗਾਤਾਰ ਲੱਗੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾਈਆਂ, ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਆਖਰ ਇਹ ਉੱਦਮੀ ਲੋਕ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਉਣ ਦੇ ਲਈ, ਕਿਸ ਤਰ੍ਹਾਂ ਆਪਣੀ ਜ਼ਿੰਦਗੀ, ਆਪਣੀ ਜ਼ਮੀਨ, ਆਪਣੀਆਂ ਮਾਵਾਂ, ਕਿਉਂਕਿ ਪੰਜਾਬ 'ਚ ਜ਼ਮੀਨ ਨੂੰ ਮਾਂ ਕਿਹਾ ਜਾਂਦਾ ਹੈ, ਉਸ ਨੂੰ ਬਚਾਉਣ ਦੇ ਲਈ ਦੇਖੋ ਰਾਤ ਨੂੰ ਬੰਨ੍ਹ ਪੂਰ ਰਹੇ ਨੇ।